ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ। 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 ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕੋਈ ਨਾਉ ਨਾ ਜਾਣੇ ਮੇਰਾ, ਕੋਈ ਨਾਉ ਨਾ ਜਾਣੇ ਮੇਰਾ। ਗੁਰ ਪੂਰਾ ਜਿਨ ਸਿਮਰਿਆ, ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ, ਕਾਰਜ ਆਵੇ ਰਾਸ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸਾਧ ਸੰਗਤ ਜੀਓ, ਬੜੇ ਲੰਮੇ ਸਮੇਂ ਤੋਂ ਪਹਿਲਾਂ ਸ੍ਰੀ ਨੌਵੇਂ ਪਾਤਸ਼ਾਹ ਮਹਾਰਾਜ ਦੇ ਸ਼ਲੋਕ ਸਰਵਣ ਕੀਤੇ, ਉਪਰੰਤ ਕੀਰਤਨ ਆਰਤੀ ਦੇ ਰੂਪ ਚ ਹੋਇਆ। ਜੁੜ ਬੈਠ ਕੇ ਆਪ ਜੀ ਆਨੰਦ ਮਾਣ ਰਹੇ ਹੋ।
ਮਹਾਂਪੁਰਸ਼ ਬਾਬਾ ਹਰਵਿੰਦਰ ਸਿੰਘ ਜੀ ਬੜਾ ਪ੍ਰੇਮ ਕਰਦੇ ਨੇ। ਅੱਜ ਜਿਹੜੀ ਖੇਡ ਵਰਤਦੀ ਪਈ ਏ, ਪਰਮਾਤਮਾ ਦਾ ਹੁਕਮ ਹੈ, ਉਹਦਾ ਰਜਾ ਹੈ। ਆਓ ਸ਼ਬਦ ਪੜ੍ਹੀਏ। ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ ਹੋ।
ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ ਹੋ, ਗ੍ਰਹਿ ਤੇਰੇ ਸਭ ਕੇ ਹੋ। ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ ਹੋ, ਗ੍ਰਹਿ ਤੇਰੇ ਸਭ ਕੇ ਹੋ। ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ। ਸਜਣੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ ਹੋ, ਗ੍ਰਹਿ ਤੇਰੇ ਸਭ ਕੇ ਹੋ। ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇ ਹੋ, ਗ੍ਰਹਿ ਤੇਰੇ ਸਭ ਕੇ ਹੋ। ਮਾਨ ਮੰਗੋ ਤਾਨ ਮੰਗੋ, ਤਨ ਲਖਮੀ ਸੁਤ ਦੇਹ। ਮਾਨ ਮੰਗੋ ਤਾਨ ਮੰਗੋ,
ਤਨ ਲਖਮੀ ਸੁਤ ਦੇਹ।
ਤਨ ਲਖਮੀ ਸੁਤ ਦੇਹ, ਤਨ ਲਖਮੀ ਸੁਤ ਦੇਹ। ਸਾਜਨੋ ਤੂੰ ਮੀਤ ਮੇਰਾ,
ਗ੍ਰਹਿ ਤੇਰੇ ਸਭ ਕੇ ਹੋ,
ਗ੍ਰਹਿ ਤੇਰੇ
ਸਭ ਕੇ ਹੋ।
ਸਾਜਨੋ ਤੂੰ ਮੀਤ ਮੇਰਾ,
ਗ੍ਰਹਿ ਤੇਰੇ ਸਭ ਕੇ ਹੋ, ਗ੍ਰਹਿ ਤੇਰੇ ਸਭ ਕੇ ਹੋ।
ਪੈ ਪਾਏ ਭਗਤ ਨਿਹਾਲ ਨਾਨਕ, ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਪੈ ਪਾਏ ਭਗਤ ਨਿਹਾਲ ਨਾਨਕ, ਸਦਾ ਸਦਾ ਕੁਰਬਾਨ, ਸਦਾ ਸਦਾ ਕੁਰਬਾਨ, ਸਦਾ ਸਦਾ ਕੁਰਬਾਨ। ਸਾਜਨੋ ਤੂੰ ਮੀਤ ਮੇਰਾ,
ਗ੍ਰਹਿ ਤੇਰੇ ਸਭ ਕੇ ਹੋ,
ਗ੍ਰਹਿ ਤੇਰੇ
ਸਭ ਕੇ ਹੋ।
ਸਾਜਨੋ ਤੂੰ ਮੀਤ ਮੇਰਾ,
ਗ੍ਰਹਿ ਤੇਰੇ ਸਭ ਕੇ ਹੋ,
ਗ੍ਰਹਿ ਤੇਰੇ
ਸਭ ਕੇ ਹੋ।
ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ, ਜਨ ਕੋ ਪ੍ਰਭ ਸੰਗੇ ਅਸਨੇ ਹੋ। ਸਾਜਨੋ ਤੂੰ ਮੀਤ ਮੇਰਾ,
ਗ੍ਰਹਿ ਤੇਰੇ ਸਭ ਕੇ ਹੋ,
ਗ੍ਰਹਿ ਤੇਰੇ
ਸਭ ਕੇ ਹੋ,
ਗ੍ਰਹਿ ਤੇਰੇ
ਸਭ ਕੇ ਹੋ,
ਗ੍ਰਹਿ।
ਤੇਰੇ ਸਭ ਕੇ ਹੋ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ
ਅੰਤਰ ਜਾਮੀ।
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ
ਅੰਤਰ ਜਾਮੀ,
ਸਗਲ ਘਟਾ ਕਾ
ਅੰਤਰ ਜਾਮੀ।
ਕਰ ਸੁਖ ਵਸਿਆ ਬਾਹਰ ਸੁਖ ਪਾਇਆ, ਕਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ,
ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ।
ਉਠਤ ਸੁਖੀਆ
ਬੈਠਤ ਸੁਖੀਆ,
ਉਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜਾਇ ਸੇ ਬੁਝਿਆ, ਭਉ ਨਹੀਂ ਲਾਗੈ ਜਾਇ ਸੇ ਬੁਝਿਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ।
ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ।
ਸੋਏ ਅਚਿੰਤਾ ਜਾਗੇ ਅਚਿੰਤਾ, ਸੋਏ ਅਚਿੰਤਾ, ਸੋਏ ਅਚਿੰਤਾ, ਸੋਏ ਅਚਿੰਤਾ ਜਾਗੈ ਅਚਿੰਤਾ, ਜਾਗੈ ਅਚਿੰਤਾ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ, ਜਹਾਂ ਕਹਾਂ ਪ੍ਰਭ ਤੂੰ, ਪ੍ਰਭ ਤੂੰ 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 ਵਰਤੰਤਾ। ਸੋਏ ਅਚਿੰਤਾ ਜਾਗੇ ਅਚਿੰਤਾ, ਸੋਏ ਅਚਿੰਤਾ ਜਾਗੇ ਅਚਿੰਤਾ। ਜਹਾਂ ਕਹਾਂ ਪ੍ਰਭ ਤੂੰ ਵਰਤੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ।
ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ।
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ,
ਸਗਲ ਘਟਾ ਕਾ ਅੰਤਰ ਜਾਮੀ, ਸਗਲ ਘਟਾ ਕਾ ਅੰਤਰ ਜਾਮੀ, ਅੰਤਰ ਜਾਮੀ,
ਅੰਤਰ ਜਾਮੀ। ਵਾਹਿਗੁਰੂ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗੇ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਜਿਤਨੇ ਜਾਣੇ ਸਤਿਗੁਰਾਂ ਦੀ ਗੋਦ ਵਿੱਚ ਬੈਠੇ ਹੋ, ਝੁਕਾਓ ਸੀਸ, ਮਨ ਕਰਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬੜਾ ਸੋਹਣਾ ਉਪਰਾਲਾ ਮਹਾਂਪੁਰਸ਼ਾਂ ਦਾ। ਕਾਕਾ ਰਹਿਮਤ ਗੁਰ ਸਿੰਘ ਜੀ, ਨਾਮ ਵੀ ਬੜਾ ਸੋਹਣਾ, ਰਹਿਮਤ ਗੁਰ ਸਿੰਘ। ਗੁਰੂ ਦੀ ਰਹਿਮਤ ਹੈ, ਗੁਰੂ ਦੀ ਬਖਸ਼ਿਸ਼ ਹੈ। ਆਪਾਂ ਸਾਰੇ ਜਾਣੇ ਸੀਸਾਂ ਦੇਣ ਆਏ ਹਾਂ, ਪਰ ਪਹਿਲਾਂ ਹੀ ਗੁਰੂ ਦੀ ਰਹਿਮਤ ਹੈ ਉਹਨਾਂ ਤੇ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। 3 ਦਿਨ ਤੋਂ ਲਗਾਤਾਰ ਹੀ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਮਹਾਂਪੁਰਸ਼ ਅੱਜ ਵੀ ਬਾਬਾ ਬੱਗਾ ਸਿੰਘ ਜੀ ਨੇ ਬੜਾ ਸੋਹਣਾ ਰੰਗ ਬੰਨਿਆ, ਬੜੀ ਕਿਰਪਾ ਹੈ ਉਹਨਾਂ ਤੇ। ਆਓ ਸ਼ਬਦ ਪੜ੍ਹੀਏ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ।
ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਦਾ,
ਜੀ ਸਗਲ ਕੋ ਦੇਦਾ।
ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ। ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ, ਤੁਧ ਰਾਖੇਗਾ ਸਿਰਜਣਹਾਰ, ਤੁਧ ਰਾਖੇਗਾ ਸਿਰਜਣਹਾਰ, ਤੁਧ ਰਾਖੇਗਾ ਸਿਰਜਣਹਾਰ, ਤੁਧ ਰਾਖੇਗਾ ਸਿਰਜਣਹਾਰ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਤੂੰ ਕਾਹੇ ਡੋਲੇ ਪ੍ਰਾਨੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ, ਸੋਈ ਦੇ ਆਧਾਰ, ਸੋਈ ਦੇ ਆਧਾਰ, ਸੋਈ ਦੇ ਆਧਾਰ, ਸੋਈ ਦੇ ਆਧਾਰ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ,
ਸੋਈ ਕਰਦਾ ਸਾਰ।
ਕਟ ਕਟ ਮਾਲਕ ਦਿਲਾਂ ਕਾ, ਸੱਚਾ ਪਰਵਰਦਿਗਾਰ,
ਸੱਚਾ ਪਰਵਰਦਿਗਾਰ,
ਸੱਚਾ ਪਰਵਰਦਿਗਾਰ, ਸੱਚਾ ਪਰਵਰਦਿਗਾਰ, ਸੱਚਾ ਪਰਵਰਦਿਗਾਰ, ਸੱਚਾ ਪਰਵਰਦਿਗਾਰ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ।
ਕੁਦਰਤ ਕੀਮ ਨਾ ਜਾਣੀਐ ਵੱਡਾ ਵੇ ਪਰਵਾਹੋ,
ਵੱਡਾ ਵੇ ਪਰਵਾਹੋ।
ਕਰ ਬੰਦੇ ਤੂੰ ਬੰਦਗੀ
ਜਿਚਰ
ਕਟ ਮੈਂ ਸਾਹੋ। ਤੂੰ ਸਮਰਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ,
ਰਹਿਮ ਤੇਰੀ ਸੁਖ ਪਾਇਆ,
ਰਹਿਮ ਤੇਰੀ ਸੁਖ ਪਾਇਆ,
ਰਹਿਮ ਤੇਰੀ ਸੁਖ ਪਾਇਆ,
ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਕਲ ਕੋ ਦੇ ਦਾਨ। ਗੁਰਬਾਣੀ ਪੜ੍ਹਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਸਤਿਗੁਰ ਜੀ ਬਖਸ਼ਣ ਯੋਗ ਹਨ। ਆਪ ਸਭ ਸੰਗਤਾਂ ਨੇ ਅਸੀਸ ਬਖਸ਼ਣੀ ਵੀ ਕੀਰਤਨ ਕਰਨ ਦੀ ਸੁਮੱਤ ਪੈ ਜਾਵੇ, ਗੁਰਬਾਣੀ ਪੜ੍ਹਨ ਦੀ ਸੋਝੀ ਆ ਜਾਵੇ। ਆਓ ਫਤਿਹ ਦਾ ਜਵਾਬ ਦੇਣਾ ਜੀ। ਬਹੁਤ ਬਹੁਤ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਬਹੁਤ ਬਹੁਤ ਧੰਨਵਾਦ ਬਾਬਾ ਹਰਵਿੰਦਰ ਸਿੰਘ ਜੀ ਦਾ। ਬੜਾ ਪ੍ਰੇਮ ਕਰਦੇ ਨੇ, ਬੜਾ ਪਿਆਰ ਕਰਦੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਇਹਨਾਂ ਨੂੰ ਤੇ ਗੁਰੂ ਘਰ ਦਾ ਪ੍ਰਚਾਰ ਕਰਦੇ ਰਹਿਣ। ਆਓ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਬੰਗਾ ਗੁਰੂ ਵਾਲੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਬੜੀ ਕਿਰਪਾ ਸਤਿਗੁਰੂ ਜੀ ਦੀ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤਰਸ ਕੀਤਾ। ਬੜੇ ਵੱਡੇ ਭਾਗ ਨੇ ਇਹਨਾਂ ਦੇ ਜੋ ਹਰ ਰੋਜ਼ ਸੱਚੇ ਪਾਤਸ਼ਾਹ ਜੀ ਦੀ ਗੋਦ ਵਿੱਚ ਬੈਠ ਕੇ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਜੋੜਦੇ ਨੇ। ਮਹਾਂਪੁਰਖਾਂ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਨੂੰ। ਮਹਾਂਪੁਰਖਾਂ ਨਾਲ ਬੜਾ ਪ੍ਰੇਮ ਆ, ਪ੍ਰੇਮ ਦੇ ਸਦਕਾ ਹੀ ਹਾਜ਼ਰੀ ਭਰਨ ਵਾਸਤੇ ਆਏ। ਮੈਂ ਖਿਮਾ ਮੰਗਦਾ, ਸੰਗਤ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਨੰਦ ਸਿੰਘ ਜੀ ਹਰਚੰਦਪੁਰੇ ਵਾਲੇ, ਉਹ ਵੀ ਬੈਠੇ ਨੇ। ਮੈਂ ਉਹਨਾਂ ਨੂੰ ਵੀ ਜੀਓ ਆਇਆਂ ਆਖਦਾ, ਬਹੁਤ ਬਹੁਤ ਧੰਨਵਾਦ। ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਵੀ 20 ਮਿੰਟ ਵਾਸਤੇ ਉਹ ਵੀ ਸਾਜ਼ਾਂ ਦੇ ਨੇੜੇ ਆ ਜਾਣ, ਪਰ ਉਸ ਤੋਂ ਪਹਿਲਾਂ ਮੈਂ ਸਾਰੇ ਮਹਾਂਪੁਰਖਾਂ ਨੂੰ ਬੇਨਤੀ ਕਰਦਾ ਬਾਬਾ ਜੀ ਨਾਲ ਹੋ ਜਾਣ। ਬਾਬਾ ਨਰਿੰਦਰ ਸਿੰਘ ਜੀ, ਬਾਬਾ ਜੀ ਸੰਗੋਵਾਲ ਵਾਲੇ ਧਰਮਪਾਲ ਸਿੰਘ ਜੀ, ਸਾਰੇ ਜਥੇ ਦਾ ਸਨਮਾਨ ਕਰਨ ਜੀ। ਬਾਬਾ ਰਵਿੰਦਰ ਸਿੰਘ ਜੀ ਵੀ ਨਾਲ ਹੋ ਜਾਣ। ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਸਾਰੇ ਮਹਾਂਪੁਰਖਾਂ ਨੂੰ ਬੇਨਤੀ ਆ ਸਾਰੇ ਜਥੇ ਦਾ ਸਨਮਾਨ ਕਰਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਗਤ ਦੇ ਵਿੱਚ ਸੁਭਾਏਮਾਨ ਸ੍ਰੀ ਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ ਸੰਗੋਵਾਲ ਵਾਲੇ, ਉਹ ਵੀ ਸੰਗਤ ਦੇ ਵਿੱਚ ਸੱਜ ਚੁੱਕੇ ਨੇ, ਉਹਨਾਂ ਦਾ ਵੀ।